ਸਾਡਾ ਅੱਜ ਦਾ ਸੰਦੇਸ਼ ਹੈ ਇੱਕ ਅੰਦਰੂਨੀ ਬਦਲਾਅ। ਕਈ ਹਫ਼ਤਿਆਂ ਤੋਂ ਅਸੀਂ ਯੀਸ਼ੂ ਦੇ ਪਹਾੜੀ ਉਪਦੇਸ਼ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ। ਯੀਸ਼ੂ ਨੇ ਆਪਣੀ ਸੇਵਕਾਈ ਦੀ ਸ਼ੁਰੂਆਤ ਵਿੱਚ ਇਹ ਉਪਦੇਸ਼ ਦਿੱਤਾ ਅਤੇ ਆਪਣੀ 3 ਤੋਂ ਜ਼ਿਆਦਾ ਸਾਲ ਦੀ ਸੇਵਕਾਈ ਦੇ ਦੌਰਾਨ ਇਸ ਦੇ ਪ੍ਰਮੁੱਖ ਬਿੰਦੂਆਂ ਨੂੰ ਦੁਹਰਾਇਆ। ਇਹ ਉਪਦੇਸ਼ ਮਨੁੱਖੀ ਵਿਵਹਾਰ ਦੇ ਲਈ ਇੱਕ ਅਸੰਭਵ ਮਾਨਕ ਨਿਰਧਾਰਿਤ ਕਰਦਾ ਹੈ, ਜਿਸ ਤੋਂ ਕੁਝ ਲੋਕ ਇਹ ਸਵਾਲ ਉਠਾਉਂਦੇ ਹਨ ਕਿ ਪਰਮੇਸ਼ਵਰ ਵਾਸਤਵ ਵਿੱਚ ਲੋਕਾਂ ਨੂੰ ਇਸ ਦੇ ਸਿਧਾਂਤਾਂ ਦੇ ਅਨੁਸਾਰ ਜੀਣ ਦੀ ਉਮੀਦ ਨਹੀਂ ਕਰਦਾ ਹੈ। ਕੁਝ ਲੋਕ ਕਹਿੰਦੇ ਹਨ ਕਿ ਇਹ ਸਾਨੂੰ ਦਿਖਾਉਣ ਦੇ ਲਈ ਹੈ ਕਿ ਅਸੀਂ ਕਿੰਨੇ ਬੁਰੇ ਹਾਂ। ਦੂਸਰਿਆਂ ਦਾ ਕਹਿਣਾ ਹੈ ਕਿ ਇਹ ਅੱਜ ਸਾਡੇ ਉੱਤੇ ਲਾਗੂ ਨਹੀਂ ਹੁੰਦਾ ਹੈ ਅਤੇ ਇਹ ਭਵਿੱਖ ਦੇ ਰਾਜ ਦੇ ਲਈ ਹੈ। ਪਹਾੜੀ ਉਪਦੇਸ਼ ਨੂੰ ਸਹੀ ਢੰਗ ਨਾਲ ਸਮਝਣ ਦੇ ਲਈ ਸਾਨੂੰ ਪਰਮੇਸ਼ਵਰ ਦੀ ਸਭ ਤੋਂ ਵੱਡੀ ਯੋਜਨਾ ਦੇ ਸੰਦਰਭ ਵਿੱਚ ਇਸ ਉੱਤੇ ਵਿਚਾਰ ਕਰਨਾ ਚਾਹੀਦਾ ਹੈ। ਇਹ ਪਰਮੇਸ਼ਵਰ ਦੀ ਸਭ ਤੋਂ ਵੱਡੀ ਯੋਜਨਾ ਹੈ। ਸਰਵਸ਼ਕਤੀਮਾਨ ਪਰਮੇਸ਼ਵਰ ਇੱਕ ਪਰਿਵਾਰ ਦੀ ਇੱਛਾ ਕਰਦਾ ਹੈ ਅਤੇ ਉਸਨੇ ਮਨੁੱਖ ਨੂੰ ਆਪਣੀ ਸੰਤਾਨ ਹੋਣ ਦੇ ਲਈ ਬਣਾਇਆ ਜੋ ਉਸ ਦੇ ਪਵਿੱਤਰ ਧਰਮੀ ਪੁੱਤਰ ਅਤੇ ਪੁੱਤਰੀਆਂ ਹੋਣ, ਯੀਸ਼ੂ ਉੱਤੇ ਵਿਸ਼ਵਾਸ ਅਤੇ ਨਿਰਭਰਤਾ ਦੇ ਮਾਧਿਅਮ ਨਾਲ, ਜਿਸ ਤਰ੍ਹਾਂ ਅਸੀਂ ਅਫੀਸੀਓ ਅਧਿਆਇ 1 ਆਇਤ 4 ਅਤੇ 5 ਵਿੱਚ ਪੜ੍ਹਦੇ ਹਾਂ। ਹਾਲਾਂਕਿ ਸਾਰੇ ਮਨੁੱਖਾਂ ਨੇ ਪਾਪ ਦੇ ਮਾਧਿਅਮ ਨਾਲ ਪਰਮੇਸ਼ਵਰ ਤੋਂ ਆਜ਼ਾਦੀ ਨੂੰ ਚੁਣਿਆ ਹੈ ਅਤੇ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਅਯੋਗ ਹਨ, ਜਿਸ ਤਰ੍ਹਾਂ ਸਾਨੂੰ ਪਤਾ ਲੱਗਦਾ ਹੈ ਰੋਮੀਓ ਅਧਿਆਇ 3 ਆਇਤ 23 ਵਿੱਚ। 2000 ਸਾਲ ਪਹਿਲੇ ਪਰਮੇਸ਼ਵਰ ਨੇ ਦੇਹ ਧਾਰਨ ਕੀਤਾ ਜਾਂ ਮਨੁੱਖੀ ਸਰੀਰ ਗ੍ਰਹਿਣ ਕੀਤਾ ਤੇ ਇਸ ਸੰਸਾਰ ਵਿੱਚ ਜਨਮ ਲਿਆ। ਯੀਸ਼ੂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਯੂਹੰਨਾ ਅਧਿਆਇ 1 ਆਇਤ 1, ਯੂਹੰਨਾ ਅਧਿਆਇ 1 ਆਇਤ 14 ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਯੀਸ਼ੂ ਨੇ ਦੇਹ ਧਾਰਨ ਕੀਤਾ ਤਾਂ ਕਿ ਉਹ ਸਾਡੇ ਪਾਪਾਂ ਦੇ ਲਈ ਬਲੀਦਾਨ ਦੇ ਰੂਪ ਵਿੱਚ ਮਰ ਸਕੇ ਅਤੇ ਸਾਡੇ ਲਈ ਮੁਕਤੀ ਦਾ ਮਾਰਗ ਖੋਲ੍ਹ ਸਕੇ, ਸਾਨੂੰ ਸਾਡੇ ਬਣਾਏ ਗਏ ਉਦੇਸ਼ ਦੇ ਲਈ ਫਿਰ ਤੋਂ ਬਹਾਲ ਕਰ ਸਕੇ, ਜਿਸ ਤਰ੍ਹਾਂ ਵਚਨ ਇਬਰਾਨੀ 2 ਆਇਤ 14 ਅਤੇ 15, ਪਹਿਲਾ ਪਤਰਸ ਅਧਿਆਇ 3 ਆਇਤ 18 ਵਿੱਚ ਅਸੀਂ ਪੜ੍ਹਦੇ ਹਾਂ। ਜਦੋਂ ਕੋਈ ਵਿਅਕਤੀ ਯੀਸ਼ੂ ਨੂੰ ਪ੍ਰਭੂ ਅਤੇ ਉଦ୍ਧਾਰਕਰਤਾ ਦੇ ਰੂਪ ਵਿੱਚ ਸਵੀਕਾਰ ਕਰਦਾ ਹੈ ਤਾਂ ਉਸ ਦੇ ਪਾਪਾਂ ਨੂੰ ਪਰਮੇਸ਼ਵਰ ਖਿਮਾ ਕਰ ਦਿੰਦਾ ਹੈ ਅਤੇ ਉਹ ਵਿਅਕਤੀ ਆਪਣੇ ਸ੍ਰਿਸ਼ਟੀਕਰਤਾ ਪਰਮੇਸ਼ਵਰ ਦੇ ਨਾਲ ਇੱਕ ਸੰਬੰਧ ਵਿੱਚ ਮੁੜ ਤੋਂ ਬਹਾਲ ਹੋ ਜਾਂਦਾ ਹੈ। ਉਹ ਪਰਮੇਸ਼ਵਰ ਦਾ ਪੁੱਤਰ ਜਾਂ ਪੁੱਤਰੀ ਬਣ ਜਾਂਦਾ ਹੈ। ਯੀਸ਼ੂ ਨੇ ਨਾ ਕੇਵਲ ਮਨੁੱਖ ਦੇ ਲਈ ਆਪਣੇ ਬਣਾਏ ਗਏ ਉਦੇਸ਼ ਵਿੱਚ ਬਹਾਲ ਹੋਣ ਦਾ ਮਾਰਗ ਖੋਲ੍ਹਿਆ, ਬਲਕਿ ਉਹ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਉਦਾਹਰਣ ਹੈ, ਇੱਕ ਪ੍ਰਤੀਮਾਨ ਹੈ। ਪਰਮੇਸ਼ਵਰ ਅਜਿਹੇ ਪੁੱਤਰਾਂ ਅਤੇ ਪੁੱਤਰੀਆਂ ਦੀ ਇੱਛਾ ਕਰਦਾ ਹੈ ਜੋ ਚਰਿੱਤਰ, ਦ੍ਰਿਸ਼ਟੀਕੋਣ ਅਤੇ ਵਿਵਹਾਰ ਵਿੱਚ ਮਸੀਹ ਦੇ ਸਮਾਨ ਹੋਣ, ਮਸੀਹ ਦੀ ਤਰ੍ਹਾਂ ਹੋਣ, ਜਿਸ ਤਰ੍ਹਾਂ ਅਸੀਂ ਰੋਮੀਓ ਅਧਿਆਇ 8 ਆਇਤ 29 ਵਿੱਚ ਵੀ ਪੜ੍ਹਦੇ ਹਾਂ। ਜਦੋਂ ਯੀਸ਼ੂ ਪ੍ਰਿਥਵੀ ਉੱਤੇ ਸੀ ਤਾਂ ਉਸ ਨੇ ਦਿਖਾਇਆ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਜੀਂਦੇ ਹਨ। ਉਸ ਨੇ ਉਸ ਪ੍ਰਕਾਰ ਦੇ ਚਰਿੱਤਰ ਦੇ ਬਾਰੇ ਵਿੱਚ ਵੀ ਬਹੁਤ ਕੁਝ ਸਿਖਾਇਆ ਜਿਸ ਨੂੰ ਪਰਮੇਸ਼ਵਰ ਦੇ ਪੁੱਤਰਾਂ ਤੇ ਪੁੱਤਰੀਆਂ ਨੂੰ ਪ੍ਰਦਰਸ਼ਿਤ ਕਰਨਾ ਚਾਹੀਦਾ ਹੈ।
ਪਹਾੜੀ ਉੱਤੇ ਯੀਸ਼ੂ ਦਾ ਪੂਰਾ ਉਪਦੇਸ਼ ਮਸੀਹ ਦੇ ਸਮਾਨ ਚਰਿੱਤਰ ਦਾ ਵਰਣਨ ਹੈ। ਯੀਸ਼ੂ ਦੇ ਲੋਕਾਂ ਨੂੰ ਕਿਹੋ ਜਿਹਾ ਹੋਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਪਰਮੇਸ਼ਵਰ ਅਤੇ ਆਪਣੇ ਸਾਥੀ ਮਨੁੱਖ ਦੇ ਸੰਬੰਧ ਵਿੱਚ ਕਿਸ ਤਰ੍ਹਾਂ ਜੀਣਾ ਚਾਹੀਦਾ ਹੈ। ਅੱਜ ਸਾਡੇ ਸੰਦੇਸ਼ ਵਿੱਚ ਅਸੀਂ ਯੀਸ਼ੂ ਦੇ ਇਸ ਉਪਦੇਸ਼ ਦੇ ਬਾਰੇ ਵਿੱਚ ਚਰਚਾ ਕਰਨ ਜਾ ਰਹੇ ਹਾਂ। ਪਹਾੜੀ ਉਪਦੇਸ਼ ਨੂੰ ਸਹੀ ਢੰਗ ਨਾਲ ਸਮਝਣ ਦੇ ਲਈ ਸਾਨੂੰ ਇਸ ਗੱਲ ਉੱਤੇ ਵਿਚਾਰ ਕਰਨਾ ਚਾਹੀਦਾ ਹੈ ਕਿ ਪਹਿਲੇ ਸੁਣਨ ਵਾਲਿਆਂ ਨੇ ਇਸ ਨੂੰ ਕਿਸ ਤਰ੍ਹਾਂ ਸੁਣਿਆ। ਯੀਸ਼ੂ ਦਾ ਜਨਮ ਪਹਿਲੀ ਸਦੀ ਦੇ ਇਜ਼ਰਾਈਲ ਦੇ ਵਿੱਚ ਇੱਕ ਯਹੂਦੀ ਦੇ ਰੂਪ ਵਿੱਚ ਹੋਇਆ ਸੀ। ਯਹੂਦੀ ਇੱਕ ਲੋਕਾਂ ਦਾ ਸਮੂਹ ਸੀ ਜੋ ਪੁਰਾਣੇ ਨੇਮ ਦੇ ਭਵਿੱਖਵਕਤਾਵਾਂ ਦੇ ਲੇਖਣ ਦੇ ਆਧਾਰ ਉੱਤੇ ਪਰਮੇਸ਼ਵਰ ਤੋਂ ਪ੍ਰਿਥਵੀ ਉੱਤੇ ਆਪਣੇ ਦਿਖਾਈ ਦੇਣ ਵਾਲੇ ਰਾਜ ਨੂੰ ਸਥਾਪਿਤ ਕਰਨ ਦੀ ਉਡੀਕ ਕਰ ਰਹੇ ਸਨ। ਜਿਸ ਤਰ੍ਹਾਂ ਅਸੀਂ ਨਬੀਆਂ ਦੇ ਦੁਆਰਾ ਜਾਣਦੇ ਹਾਂ, ਦਾਨੀਏਲ ਅਧਿਆਇ 2 ਆਇਤ 44, ਦਾਨੀਏਲ ਅਧਿਆਇ 7 ਆਇਤ 27 ਆਦਿ। ਯੀਸ਼ੂ ਨੇ ਮਨੁੱਖ ਨੂੰ ਤੋਬਾ ਕਰਨ ਦੇ ਲਈ ਪਰਮੇਸ਼ਵਰ ਦੇ ਵੱਲ ਪਾਪ ਤੋਂ ਮੁੜਨ ਦੇ ਲਈ ਬੁਲਾ ਕੇ ਆਪਣੀ ਸਰਵਜਨਕ ਸੇਵਕਾਈ ਸ਼ੁਰੂ ਕੀਤੀ, ਕਿਉਂਕਿ ਸਵਰਗ ਦਾ ਰਾਜ ਜਾਂ ਪਰਮੇਸ਼ਵਰ ਦਾ ਰਾਜ ਨੇੜੇ ਹੈ। ਇਹ ਯੀਸ਼ੂ ਦਾ ਉਪਦੇਸ਼ ਸੀ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 4 ਆਇਤ 17 ਵਿੱਚ ਵੀ ਦੇਖਦੇ ਹਾਂ। ਯੀਸ਼ੂ ਦੇ ਸੰਦੇਸ਼ ਨੇ ਲੋਕਾਂ ਦਾ ਧਿਆਨ ਆਕਰਸ਼ਿਤ ਕੀਤਾ, ਕਿਉਂਕਿ ਉਹ ਪਰਮੇਸ਼ਵਰ ਦੇ ਆਉਣ ਵਾਲੇ ਰਾਜ ਦੀ ਤਲਾਸ਼ ਕਰ ਰਹੇ ਸਨ ਅਤੇ ਕਿਉਂਕਿ ਉਹ ਜਾਣਦੇ ਸਨ ਕਿ ਪਾਪ ਉਹਨਾਂ ਨੂੰ ਇਸ ਰਾਜ ਤੋਂ ਬਾਹਰ ਰੱਖੇਗਾ। ਉਹ ਜਾਣਦੇ ਸਨ ਕਿ ਪਰਮੇਸ਼ਵਰ ਦੇ ਰਾਜ ਵਿੱਚ ਸਥਾਨ ਪਾਉਣ ਦੇ ਲਈ ਉਹਨਾਂ ਨੂੰ ਕੀ ਕਰਨ ਦੀ ਲੋੜ ਹੈ। ਯੀਸ਼ੂ ਵਾਸਤਵ ਵਿੱਚ ਅੰਤ ਆਪਣੇ ਦੂਸਰੇ ਆਗਮਨ ਦੇ ਸਬੰਧ ਵਿੱਚ, ਆਪਣੇ ਦੂਸਰੀ ਵਾਰ ਆਉਣ ਦੇ ਸਬੰਧ ਵਿੱਚ ਆਪਣੇ ਦਿਖਾਈ ਦੇਣ ਵਾਲੇ ਰਾਜ ਨੂੰ ਇਸ ਸੰਸਾਰ ਵਿੱਚ ਲਿਆਵੇਗਾ। ਲੇਕਿਨ ਉਸ ਤੋਂ ਪਹਿਲੇ ਆਗਮਨ ਵਿੱਚ ਯੀਸ਼ੂ ਦਾ ਉਦੇਸ਼ ਅਜਿਹਾ ਨਹੀਂ ਸੀ। ਯੀਸ਼ੂ 2000 ਸਾਲ ਪਹਿਲੇ ਉਹਨਾਂ ਲੋਕਾਂ ਦੇ ਦਿਲਾਂ ਅਤੇ ਜੀਵਨ ਵਿੱਚ ਆਪਣਾ ਰਾਜ ਸਥਾਪਿਤ ਕਰਨ ਦੇ ਲਈ ਆਇਆ ਸੀ, ਜੋ ਪ੍ਰਭੂ ਦੇ ਰੂਪ ਵਿੱਚ ਉਸ ਦੇ ਅਧੀਨ ਹੁੰਦੇ ਹਨ। ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਰਾਜ ਕੀਤਾ ਗਿਆ ਹੈ, ਉਸ ਦਾ ਅਰਥ ਹੈ ਸ਼ਾਸਨ। ਜਦੋਂ ਕੋਈ ਵਿਅਕਤੀ ਪਾਪ ਤੋਂ ਪਰਮੇਸ਼ਵਰ ਦੇ ਵੱਲ ਮੁੜਦਾ ਹੈ ਅਤੇ ਸਵੇਛਾ ਨਾਲ ਪਰਮੇਸ਼ਵਰ ਦੇ ਸ਼ਾਸਨ ਦੇ ਪ੍ਰਤੀ ਸਮਰਪਣ ਕਰਦਾ ਹੈ, ਤਾਂ ਪਰਮੇਸ਼ਵਰ ਉਸ ਦੇ ਜੀਵਨ ਵਿੱਚ ਰਾਜ ਕਰਦਾ ਹੈ। ਯੀਸ਼ੂ ਆਪਣੇ ਆਤਮਾ ਅਤੇ ਜੀਵਨ ਦੇ ਦੁਆਰਾ ਉਸ ਵਿਅਕਤੀ ਵਿੱਚ ਵਾਸ ਕਰਦਾ ਹੈ। ਰਾਜ ਉਹਨਾਂ ਵਿੱਚ ਇਸ ਅਰਥ ਵਿੱਚ ਆਉਂਦਾ ਹੈ ਕਿ ਜਿੱਥੇ ਕਿਤੇ ਵੀ ਉਹ ਹਨ, ਉਹ ਮਸੀਹ ਉਹਨਾਂ ਦੇ ਦੁਆਰਾ ਉਸ ਜਗ੍ਹਾ ਉੱਤੇ ਸ਼ਾਸਨ ਕਰਦਾ ਹੈ ਅਤੇ ਪਰਮੇਸ਼ਵਰ ਉੱਥੇ ਹੈ, ਕਿਉਂਕਿ ਰਾਜਾ ਉੱਥੇ ਹੈ। ਜਿਸ ਤਰ੍ਹਾਂ ਅਸੀਂ ਲੂਕਾ ਅਧਿਆਇ 17 ਆਇਤ 20 ਅਤੇ 21 ਵਿੱਚ ਪੜ੍ਹਦੇ ਹਾਂ, ਯੂਹੰਨਾ ਅਧਿਆਇ 14 ਆਇਤ 17 ਵਿੱਚ ਪੜ੍ਹਦੇ ਹਾਂ। ਜਦੋਂ ਯੀਸ਼ੂ ਨੇ ਪਹਾੜੀ ਉੱਤੇ ਉਪਦੇਸ਼ ਦਿੱਤਾ ਤਾਂ ਸੁਣਨ ਵਾਲਿਆਂ ਵਿੱਚੋਂ ਕੋਈ ਵੀ ਹਲੇ ਤੱਕ ਨਹੀਂ ਜਾਣਦਾ ਸੀ ਕਿ ਯੀਸ਼ੂ ਉਸ ਸਮੇਂ ਆਪਣਾ ਦਿਖਾਈ ਦੇਣ ਵਾਲਾ ਰਾਜ ਸਥਾਪਿਤ ਕਰਨ ਵਾਲਾ ਨਹੀਂ ਸੀ ਜਾਂ ਉਹ ਉਹਨਾਂ ਦੇ ਪਾਪਾਂ ਦੇ ਲਈ ਬਲੀਦਾਨ ਦੇ ਰੂਪ ਵਿੱਚ ਆਪਣੀ ਜਾਨ ਦੇਣ ਵਾਲਾ ਸੀ। ਉਹ ਨਹੀਂ ਜਾਣਦੇ ਸਨ। ਨਾ ਹੀ ਉਹ ਇਹ ਜਾਣਦੇ ਸਨ ਕਿ ਉਹ ਪਵਿੱਤਰ ਆਤਮਾ ਦੇ ਦੁਆਰਾ ਉਹਨਾਂ ਲੋਕਾਂ ਵਿੱਚ ਵਾਸ ਕਰਨ ਜਾ ਰਿਹਾ ਸੀ ਜੋ ਉਸ ਉੱਤੇ ਵਿਸ਼ਵਾਸ ਕਰਨਗੇ।
ਅਤੇ ਉਹਨਾਂ ਨੂੰ ਮਸੀਹ ਦੇ ਸਮਾਨ ਜੀਵਨ ਜੀਣ ਦੇ ਲਈ ਮਜ਼ਬੂਤ ਯੀਸ਼ੂ ਕਰਨ ਜਾ ਰਿਹਾ ਸੀ, ਉਹ ਨਹੀਂ ਜਾਣਦੇ ਸਨ। ਯੀਸ਼ੂ ਦੀ ਜ਼ਿਆਦਾਤਰ ਸਿੱਖਿਆ ਦਾ ਉਦੇਸ਼ ਉਹਨਾਂ ਨੂੰ ਉਹ ਪ੍ਰਾਪਤ ਕਰਨ ਦੇ ਲਈ ਤਿਆਰ ਕਰਨਾ ਸੀ ਜੋ ਉਹ ਆਪਣੀ ਆਗਾਮੀ ਆਉਣ ਵਾਲੀ ਬਲੀਦਾਨ ਦੀ ਮ੍ਰਿਤੂ ਅਤੇ ਜੀ ਉੱਠਣ ਦੇ ਮਾਧਿਅਮ ਨਾਲ ਉਹਨਾਂ ਨੂੰ ਦੇਣ ਜਾ ਰਿਹਾ ਸੀ ਅਤੇ ਉਹਨਾਂ ਨੂੰ ਇਸ ਆਂਤਰਿਕ ਅੰਦਰੂਨੀ ਰਾਜ ਨੂੰ ਪ੍ਰਾਪਤ ਕਰਨ ਦੇ ਲਈ ਤਿਆਰ ਕਰ ਰਿਹਾ ਸੀ। ਸਾਡੇ ਜੀਵਨ ਵਿੱਚ ਯੀਸ਼ੂ ਦੇ ਸ਼ਾਸਨ ਵਿੱਚ ਬਾਹਰੀ ਨਿਯਮਾਂ ਦਾ ਪਾਲਨ ਕਰਨ ਤੋਂ ਵੀ ਵਧੀਕ ਬਹੁਤ ਕੁਝ ਸ਼ਾਮਿਲ ਹੈ। ਇਹ ਇੱਕ ਜੀਵਨ ਉਹ ਹੈ ਜੋ ਇਸ ਨੂੰ ਬਣਾਉਂਦਾ ਹੈ। ਅਸੀਂ ਉਸ ਅੰਤ ਨੂੰ ਬਦਲ ਦਿੰਦੇ ਹਾਂ ਜਿਸ ਦੇ ਲਈ ਅਸੀਂ ਜੀਂਦੇ ਹਾਂ। ਅਸੀਂ ਉਸ ਦੇ ਸ਼ਾਸਨ ਦੇ ਅਧੀਨ ਹੋ ਜਾਂਦੇ ਹਾਂ ਅਤੇ ਆਪਣੀ ਇੱਛਾ ਤੋਂ ਜੀਣ ਦੇ ਵੱਲ ਆਪਣੇ ਜੀਣ ਦੇ ਤਰੀਕੇ ਨੂੰ ਬਦਲ ਕੇ ਪਰਮੇਸ਼ਵਰ ਦੀ ਇੱਛਾ ਉੱਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਜਿਸ ਤਰ੍ਹਾਂ ਪਰਮੇਸ਼ਵਰ ਚਾਹੁੰਦਾ ਹੈ, ਜਿਸ ਤਰ੍ਹਾਂ ਅਸੀਂ ਦੂਸਰਾ ਕੁਰਿੰਥੀ ਅਧਿਆਇ 5 ਆਇਤ 15, ਮੱਤੀ ਅਧਿਆਇ 16 ਆਇਤ 24 ਵਿੱਚ ਦੇਖਦੇ ਹਾਂ। ਜਦੋਂ ਪਰਮੇਸ਼ਵਰ ਦਾ ਪਵਿੱਤਰ ਆਤਮਾ ਸਾਡੇ ਅੰਦਰ ਵਾਸ ਕਰਦਾ ਹੈ, ਉਸ ਨੂੰ ਬਾਈਬਲ ਨਵਾਂ ਜਨਮ ਕਹਿੰਦੀ ਹੈ, ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 3 ਆਇਤ 3 ਅਤੇ 5 ਵਿੱਚ ਪੜ੍ਹਦੇ ਹਾਂ। ਅਤੇ ਉਹ ਸਾਨੂੰ ਇੱਕ ਅਜਿਹੇ ਤਰੀਕੇ ਨਾਲ ਜੀਣ ਵਿੱਚ ਮਦਦ ਕਰਦਾ ਹੈ ਜੋ ਪਰਮੇਸ਼ਵਰ ਨੂੰ ਪ੍ਰਸੰਨ ਕਰਦਾ ਹੈ, ਕਿਉਂਕਿ ਅਸੀਂ ਆਪਣੀ ਇੱਛਾ ਨੂੰ ਛੱਡ ਕੇ ਪਰਮੇਸ਼ਵਰ ਦੀ ਇੱਛਾ ਉੱਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ। ਫਿਲਿੱਪੀਓ ਅਧਿਆਇ 2 ਆਇਤ 13 ਵਿੱਚ ਜਿਸ ਤਰ੍ਹਾਂ ਸਾਨੂੰ ਪੜ੍ਹਨ ਨੂੰ ਮਿਲਦਾ ਹੈ, ਯੀਸ਼ੂ ਨੇ ਆਪਣੇ ਉਪਦੇਸ਼ ਨੂੰ ਉਸ ਪ੍ਰਕਾਰ ਦੇ ਲੋਕਾਂ ਦੇ ਚਰਿੱਤਰ ਦੇ ਬਾਰੇ ਵਿੱਚ ਸੱਤ ਵਚਨਾਂ ਦੇ ਨਾਲ ਖੋਲ੍ਹਿਆ ਜੋ ਪਰਮੇਸ਼ਵਰ ਦੇ ਰਾਜ ਦੇ ਲਈ ਅਰਹਤਾ ਪ੍ਰਾਪਤ ਕਰਦੇ ਹਨ, ਜੋ ਆਤਮਾ ਵਿੱਚ ਗਰੀਬ ਹਨ, ਨਮਰ, ਜੋ ਆਪਣੇ ਪਾਪਾਂ ਉੱਤੇ ਦੁੱਖ ਕਰਦੇ ਹਨ, ਜੋ ਨਮਰ ਹਨ, ਕੋਮਲ ਹਨ, ਜੋ ਧਾਰਮਿਕਤਾ ਦੇ ਭੁੱਖੇ ਅਤੇ ਪਿਆਸੇ ਹਨ। ਪਰਮੇਸ਼ਵਰ ਦੇ ਸਾਹਮਣੇ ਧਰਮੀ ਉਹ ਹੈ ਜੋ ਦਿਆਲੂ ਹੈ, ਜੋ ਦਇਆ ਕਰਦਾ ਹੈ, ਜੋ ਸ਼ੁੱਧ ਮਨ ਦਾ ਹੈ ਅਤੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਜੋ ਮੇਲ ਮਿਲਾਪ ਕਰਵਾਉਣ ਵਾਲਾ ਹੈ, ਯਾਨੀ ਲੋਕਾਂ ਦੇ ਨਾਲ ਮੇਲ ਮਿਲਾਪ ਕਰਵਾਉਣ ਵਾਲਾ ਜਾਂ ਮੇਲ ਮਿਲਾਪ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 5 ਆਇਤ 3 ਅਤੇ 9 ਵਿੱਚ ਪੜ੍ਹਦੇ ਹਾਂ, ਯੀਸ਼ੂ ਦੇ ਅਨੁਸਾਰ ਸਵਰਗ ਦਾ ਰਾਜ ਇਸ ਪ੍ਰਕਾਰ ਦੇ ਲੋਕਾਂ ਦਾ ਹੈ। ਇਹਨਾਂ ਸੱਤ ਵਚਨਾਂ ਨੂੰ ਆਸ਼ੀਸ਼ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ ਅਤੇ ਹਰੇਕ ਵਚਨ ਧੰਨ ਸ਼ਬਦ ਦੇ ਨਾਲ ਸ਼ੁਰੂ ਹੁੰਦਾ ਹੈ। ਪਰਮੇਸ਼ਵਰ ਦੀ ਮਨੁੱਖ ਦੇ ਲਈ ਸਭ ਤੋਂ ਵੱਡੀ ਯੋਜਨਾ ਨੂੰ ਯਾਦ ਰੱਖੋ। ਮਨੁੱਖਾਂ ਨੂੰ ਪਰਮੇਸ਼ਵਰ ਦੇ ਸਰੂਪ ਉੱਤੇ ਇਸ ਸ਼ਮਤਾ ਦੇ ਨਾਲ ਬਣਾਇਆ ਗਿਆ ਸੀ ਕਿ ਉਸ ਦੀ ਭਲਾਈ, ਪਰਮੇਸ਼ਵਰ ਦੀ ਭਲਾਈ, ਦਇਆ, ਪ੍ਰੇਮ ਨੂੰ ਮਨੁੱਖ ਵਿਅਕਤ ਕਰੇ। ਅਸੀਂ ਨਮਰ ਅਤੇ ਦੀਨ ਹੋਣ ਦੇ ਲਈ ਬਣਾਏ ਗਏ ਸਾਂ। ਜਦੋਂ ਅਸੀਂ ਇਸ ਤਰ੍ਹਾਂ ਨਾਲ ਜੀਂਦੇ ਹਾਂ ਤਾਂ ਅਸੀਂ ਆਪਣੇ ਬਣਾਏ ਗਏ ਉਦੇਸ਼ ਨੂੰ ਪੂਰਾ ਕਰਦੇ ਹਾਂ ਅਤੇ ਸੱਚੀ ਖੁਸ਼ੀ, ਸੱਚਾ ਆਨੰਦ ਆਪਣੇ ਜੀਵਨ ਵਿੱਚ ਪਾਉਂਦੇ ਹਾਂ।
ਯੀਸ਼ੂ ਇਸ ਬਾਰੇ ਵਿੱਚ ਸਬਕ ਨਹੀਂ ਸਿਖਾ ਰਿਹਾ ਸੀ ਕਿ ਕੌਣ ਬਚਾਇਆ ਜਾਵੇਗਾ ਤੇ ਕੌਣ ਨਹੀਂ ਬਚਾਇਆ ਜਾਵੇਗਾ। ਉਹ ਉਹਨਾਂ ਨੂੰ ਤਿਆਰ ਕਰਨਾ ਸ਼ੁਰੂ ਕਰ ਰਿਹਾ ਸੀ। ਉਹ ਉਹਨਾਂ ਨੂੰ ਉਹ ਦੇਣ ਦੇ ਲਈ ਜੋ ਸਲੀਬ ਦੇ ਮਾਧਿਅਮ ਨਾਲ ਉਹਨਾਂ ਨੂੰ ਉਪਲਬਧ ਕਰਵਾਉਣ ਜਾ ਰਿਹਾ ਸੀ। ਆਪਣੀ ਸਿੱਖਿਆ ਦੇ ਮਾਧਿਅਮ ਨਾਲ ਯੀਸ਼ੂ ਉਹਨਾਂ ਵਿੱਚ ਇਸ ਤਰ੍ਹਾਂ ਉਹਨਾਂ ਨੂੰ ਬਣਾਉਣ ਦੀ ਇੱਛਾ ਉਹਨਾਂ ਦੇ ਅੰਦਰ ਪੈਦਾ ਕਰ ਰਿਹਾ ਸੀ ਕਿ ਉਹ ਅਨੰਤ ਜੀਵਨ ਨੂੰ ਪ੍ਰਾਪਤ ਕਰਨ, ਜੋ ਕਿ ਅਨੰਤ ਜੀਵਨ ਯੀਸ਼ੂ ਆਪਣੇ ਬਲੀਦਾਨ ਦੇ ਦੁਆਰਾ ਉਹਨਾਂ ਨੂੰ ਜਲਦੀ ਹੀ ਦੇਣ ਜਾ ਰਿਹਾ ਸੀ। ਯੀਸ਼ੂ ਨੇ ਪਹਾੜ ਉੱਤੇ ਉਪਦੇਸ਼ ਉਹਨਾਂ ਲੋਕਾਂ ਦੇ ਸਮੂਹ ਨੂੰ ਦਿੱਤਾ ਜੋ ਇੱਕ ਅਜਿਹੇ ਲੋਕਾਂ ਦੇ ਸਮੂਹ ਦਾ ਹਿੱਸਾ ਸਨ ਜਿਨ੍ਹਾਂ ਦੇ ਜੀਵਨ ਉੱਤੇ ਵਿਵਸਥਾ ਦਾ ਪ੍ਰਭਾਵ ਸੀ ਅਤੇ ਉਹ ਵਿਵਸਥਾ ਨੂੰ ਮੰਨਦੇ ਸਨ। ਇਸ ਤੋਂ ਪਹਿਲੇ ਕਿ ਅਸੀਂ ਪਹਾੜੀ ਉਪਦੇਸ਼ ਦੀ ਵਧੇਰੇ ਜਾਂਚ ਕਰੀਏ, ਸਾਨੂੰ ਇਸ ਬਾਰੇ ਵਿੱਚ ਕੁਝ ਗੱਲਾਂ ਨੂੰ ਦੇਖਣ ਦੀ ਲੋੜ ਹੈ ਕਿ ਵਿਵਸਥਾ ਕੀ ਸੀ ਅਤੇ ਯੀਸ਼ੂ ਦੇ ਸੁਣਨ ਵਾਲਿਆਂ ਦੇ ਲਈ ਕੀ ਮਾਇਨੇ ਰੱਖਦੀ ਸੀ। ਪਹਿਲੀ ਸਦੀ ਦੇ ਇਜ਼ਰਾਈਲ ਵਿੱਚ ਵਿਵਸਥਾ ਸ਼ਬਦ ਦਾ ਉਪਯੋਗ ਚਾਰ ਤਰੀਕਿਆਂ ਨਾਲ ਕੀਤਾ ਗਿਆ ਹੈ। ਵਿਵਸਥਾ ਦਾ ਉਪਯੋਗ ਉਹਨਾਂ 10 ਆਗਿਆਵਾਂ ਦੇ ਲਈ ਕੀਤਾ ਗਿਆ ਹੈ ਜੋ ਪਰਮੇਸ਼ਵਰ ਦੁਆਰਾ ਸਿਨਾਈ ਪਰਬਤ ਉੱਤੇ ਮੂਸਾ ਨੂੰ ਦਿੱਤੀ ਗਈ ਸਨ। ਉਹ ਕਾਨੂੰਨ ਪਰਮੇਸ਼ਵਰ ਦੁਆਰਾ ਮੂਸਾ ਨੂੰ ਦਿੱਤੇ ਗਏ ਪੁਰਾਣੇ ਨੇਮ ਦੀ ਪਹਿਲੀਆਂ ਪੰਜ ਕਿਤਾਬਾਂ ਦਾ ਅਰਥ ਸੀ, ਜਿਸ ਨੂੰ ਮੂਸਾ ਦੀ ਵਿਵਸਥਾ ਵੀ ਕਿਹਾ ਜਾਂਦਾ ਹੈ। ਇਸਰਾਇਲ ਨੇ ਪੂਰੇ ਪੁਰਾਣੇ ਨੇਮ ਦਾ ਅਰਥ ਕਰਨ ਦੇ ਲਈ ਵਿਵਸਥਾ ਅਤੇ ਭਵਿੱਖਵਕਤਾਵਾਂ ਦੇ ਸ਼ਬਦਾਂ ਦਾ ਉਪਯੋਗ ਕੀਤਾ, ਜਿਸ ਵਿੱਚ ਪਹਿਲੀਆਂ ਪੰਜ ਪੁਸਤਕਾਂ ਤੋਰਾ ਦੇ ਨਾਲ ਪੁਰਾਣੇ ਨੇਮ ਦੀ ਬਾਕੀ ਪੁਸਤਕਾਂ ਵੀ ਸ਼ਾਮਿਲ ਹਨ। ਅੰਤ ਵਿੱਚ ਪਹਿਲੀ ਸਦੀ ਦੇ ਯਹੂਦੀਆਂ ਨੇ ਮੌਖਿਕ ਵਿਵਸਥਾ ਜਾਂ ਸ਼ਾਸਤਰੀ ਵਿਵਸਥਾ ਦਾ ਅਰਥ ਕਰਨ ਦੇ ਲਈ ਵਿਵਸਥਾ ਸ਼ਬਦ ਦਾ ਉਪਯੋਗ ਕੀਤਾ। ਮੌਖਿਕ ਵਿਵਸਥਾ ਯਾਨੀ ਕਿ ਉਹ ਮੂੰਹ ਦੇ ਦੁਆਰਾ, ਆਪਣੇ ਮੁਖ ਦੇ ਦੁਆਰਾ ਸ਼ਬਦਾਂ ਦੇ ਉਚਾਰਨ ਨਾਲ ਇਸ ਦਾ ਪ੍ਰਚਾਰ ਕਰਦੇ ਸਨ। 10 ਆਗਿਆਵਾਂ ਅਤੇ ਪੁਰਾਣੇ ਨੇਮ ਵਿੱਚ ਕੁਝ ਨਿਯਮ ਅਤੇ ਕਾਨੂੰਨ ਸਨ ਜਿਨ੍ਹਾਂ ਨੂੰ ਪਰਮੇਸ਼ਵਰ ਦੀ ਸਹਾਇਤਾ ਨਾਲ ਵਿਅਕਤੀਗਤ ਪਰਿਸਥਿਤੀਆਂ ਵਿੱਚ ਲਾਗੂ ਕੀਤਾ ਜਾਣਾ ਚਾਹੀਦਾ ਸੀ। ਸਦੀਆਂ ਤੋਂ ਸ਼ਾਸਤਰੀਆਂ ਦੇ ਰੂਪ ਵਿੱਚ ਜਾਣੇ ਜਾਣ ਵਾਲੇ ਇੱਕ ਸਮੂਹ ਵਿਕਸਿਤ ਹੋਇਆ। ਉਹ ਪੇਸ਼ੇਵਰ ਅਤੇ ਵਿਦਵਾਨ ਸਨ ਜਿਨ੍ਹਾਂ ਨੇ ਬਰੀਕੀਆਂ ਨੂੰ ਨਿਰਧਾਰਤ ਕਰਨ ਦੇ ਲਈ ਵਿਵਸਥਾ, 10 ਆਗਿਆਵਾਂ ਅਤੇ ਪੁਰਾਣੇ ਨੇਮ ਦੀ ਵਿਵਸਥਾ ਦੀ ਵਿਆਖਿਆ ਕੀਤੀ। ਉਹ ਜੀਵਨ ਦੇ ਹਰ ਪਹਿਲੂ ਨੂੰ ਵਿਨਿਯਮਿਤ ਕਰਨ ਦੇ ਲਈ ਹਜ਼ਾਰਾਂ ਨਿਯਮਾਂ ਦੇ ਨਾਲ, ਨਿਯਮਾਂ ਦੇ ਨਾਲ ਆਏ। ਅੰਤ ਵਿੱਚ ਸ਼ਾਸਤਰੀਆਂ ਨੇ ਪਰਮੇਸ਼ਵਰ ਦੀ ਵਿਵਸਥਾ ਦੇ ਮਹਾਨ ਸਿਧਾਂਤਾਂ ਨੂੰ ਉਹਨਾਂ ਨਿਯਮਾਂ ਅਤੇ ਵਿਨਿਯਮਾਂ ਤੱਕ ਸੀਮਿਤ ਕਰ ਦਿੱਤਾ ਜੋ ਵਾਸਤਵ ਵਿੱਚ ਵਿਵਸਥਾ ਵਿੱਚ ਨਹੀਂ ਪਾਏ ਗਏ ਸਨ। ਉਦਾਹਰਨ ਦੇ ਲਈ, ਪੁਰਾਣੇ ਨੇਮ ਵਿਵਸਥਾ ਨੇ ਕਿਹਾ ਕਿ ਸਬਤ ਦੇ ਦਿਨ ਨੂੰ ਪਵਿੱਤਰ ਰੱਖਿਆ ਜਾਣਾ ਚਾਹੀਦਾ ਸੀ ਅਤੇ ਕੋਈ ਕੰਮ ਨਹੀਂ ਕੀਤਾ ਜਾਣਾ ਚਾਹੀਦਾ ਸੀ ਅਤੇ ਇਹ ਕਿ ਕੋਈ ਬੋਝ ਚੁੱਕਣਾ ਕੰਮ ਸੀ।
ਜਿਸ ਤਰ੍ਹਾਂ ਅਸੀਂ ਨਿਰਗਮਨ ਅਧਿਆਇ 20 ਆਇਤ 8 ਅਤੇ 10, ਯਰਮੀਆ ਅਧਿਆਇ 17 ਆਇਤ 21 ਵਿੱਚ ਪੜ੍ਹਦੇ ਹਾਂ। ਸ਼ਾਸਤਰੀ ਕਾਨੂੰਨ ਨੇ ਕਿਹਾ ਕਿ ਚੰਗਾਈ ਕਰਨਾ ਸਬਤ ਦੇ ਦਿਨ ਕੰਮ ਕਰਨਾ ਹੈ। ਚੰਗਾਈ ਦੀ ਅਨੁਮਤੀ ਸੀ ਯਦਿ ਕਿਸੇ ਦੀ ਜਾਨ ਖਤਰੇ ਵਿੱਚ ਹੋਵੇ, ਲੇਕਿਨ ਕੇਵਲ ਇੰਨਾ ਹੀ ਕਿ ਵਿਅਕਤੀ ਦੀ ਸਥਿਤੀ ਹੋਰ ਖਰਾਬ ਨਾ ਹੋਵੇ। ਉਹਨਾਂ ਨੇ ਬਿਹਤਰ ਬਣਾਉਣ ਦੇ ਲਈ ਕੋਈ ਕਦਮ ਨਹੀਂ ਚੁੱਕਿਆ ਜਾ ਸਕਦਾ ਸੀ। ਸਦੀਆਂ ਤੱਕ ਇਹ ਸ਼ਾਸਤਰੀ ਕਾਨੂੰਨ ਮੁਖ ਦੇ ਰੂਪ ਨਾਲ ਹੀ ਪ੍ਰਚਾਰ ਕੀਤਾ ਗਿਆ ਅਤੇ ਮੌਖਿਕ ਕਾਨੂੰਨ ਦੇ ਰੂਪ ਵਿੱਚ ਜਾਣੇ ਗਏ। ਉਹਨਾਂ ਨੇ ਅੰਤ ਯੀਸ਼ੂ ਦੇ ਆਉਣ ਤੋਂ ਕਈ ਸਦੀਆਂ ਪਹਿਲੇ ਲਿਖਿਆ ਗਿਆ। ਮਿਸ਼ਨਾ ਤੋਰਾ ਬਾਈਬਲ ਦੀ ਪਹਿਲੀਆਂ ਪੰਜ ਪੁਸਤਕਾਂ ਅਤੇ ਗਮਰਾ ਮਿਸ਼ਨਾ ਵਿੱਚ। ਪਹਿਲੀ ਸਦੀ ਈਸਵੀ ਯੀਸ਼ੂ ਦੇ ਸਮੇਂ ਤੱਕ ਇਹਨਾਂ ਲੇਖਾਂ ਨੂੰ ਧਰਮ ਗ੍ਰੰਥਾਂ ਦੇ ਬਰਾਬਰ ਮਾਨਤਾ ਦਿੱਤੀ ਗਈ। ਮੱਤੀ ਅਧਿਆਇ 15 ਆਇਤ 1 ਅਤੇ 9 ਅਸੀਂ ਪੜ੍ਹ ਸਕਦੇ ਹਾਂ। ਸ਼ਾਸਤਰੀਆਂ ਨੇ ਇਹਨਾਂ ਨਿਯਮਾਂ ਨੂੰ ਵਿਕਸਿਤ ਕੀਤਾ ਅਤੇ ਫਰੀਸੀ ਕਹਿਲਾਉਣ ਵਾਲੇ ਲੋਕ ਆਪ ਨੂੰ ਇਹਨਾਂ ਤੋਂ ਵੱਖ ਕਰ ਲੈਂਦੇ ਸਨ। ਜਦੋਂ ਯੀਸ਼ੂ ਨੇ ਪਹਾੜੀ ਉਪਦੇਸ਼ ਉੱਤੇ ਧੰਨ ਵਚਨ ਸਮਾਪਤ ਕੀਤੇ ਤਾਂ ਉਸ ਦੀ ਅਗਲੀਆਂ ਗੱਲਾਂ ਵਿਵਸਥਾ ਦੇ ਬਾਰੇ ਵਿੱਚ ਸਨ। ਇਹ ਨਾ ਸਮਝੋ ਕਿ ਮੈਂ ਵਿਵਸਥਾ ਜਾਂ ਭਵਿੱਖਵਕਤਾਵਾਂ ਦੇ ਲਿਖੀਆਂ ਗੱਲਾਂ, ਪੁਰਾਣੇ ਨੇਮ ਨੂੰ ਨਸ਼ਟ ਕਰਨ ਆਇਆ ਹਾਂ। ਨਹੀਂ, ਪਰ ਉਹਨਾਂ ਨੂੰ ਪੂਰਾ ਕਰਨ ਆਇਆ ਹਾਂ। ਜਿਸ ਤਰ੍ਹਾਂ ਮੱਤੀ ਅਧਿਆਇ 5 ਆਇਤ 17 ਵਿੱਚ ਅਸੀਂ ਪੜ੍ਹ ਸਕਦੇ ਹਾਂ, ਮੈਂ ਤੁਹਾਨੂੰ ਸੱਚ ਕਹਿੰਦਾ ਹਾਂ, ਜਦੋਂ ਤੱਕ ਸਵਰਗ ਅਤੇ ਪ੍ਰਿਥਵੀ ਟਲ ਨਾ ਜਾਏ, ਤਦ ਤੱਕ ਵਿਵਸਥਾ ਵਿੱਚ ਇੱਕ ਮਾਤਰ ਬਿੰਦੂ ਵੀ ਨਹੀਂ ਟਲੇਗਾ, ਜਦੋਂ ਤੱਕ ਕਿ ਸਭ ਕੁਝ ਪੂਰਾ ਨਾ ਹੋ ਜਾਏ। ਜਿਸ ਤਰ੍ਹਾਂ ਯੀਸ਼ੂ ਨੇ ਇਹ ਸ਼ਬਦ ਕਹੇ, ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 5 ਆਇਤ 18 ਵਿੱਚ। ਯੀਸ਼ੂ ਨੇ ਆਪਣੇ ਸੁਣਨ ਵਾਲਿਆਂ ਨੂੰ ਇਹ ਆਸ਼ਵਾਸਨ ਦਿੱਤਾ, ਕਿਉਂਕਿ ਅਗਲੇ 3 ਸਾਲਾਂ ਵਿੱਚ ਉਹ ਬਾਰ-ਬਾਰ ਸ਼ਾਸਤਰੀ ਕਾਨੂੰਨ ਦਾ ਉਲੰਘਣ ਕਰਨ ਜਾ ਰਹੇ ਸਨ, ਕਿਉਂਕਿ ਉਹ ਯੀਸ਼ੂ ਦੇ ਪਿੱਛੇ ਚੱਲਣ ਜਾ ਰਹੇ ਸਨ, ਯੀਸ਼ੂ ਵਿੱਚ ਵਿਸ਼ਵਾਸ ਕਰਨ ਜਾ ਰਹੇ ਸਨ। ਉਹ ਹੱਥ ਧੋਣ ਦੇ ਅਨੁਸ਼ਠਾਨਾਂ ਦਾ ਪਾਲਨ ਨਹੀਂ ਕਰਨਗੇ ਅਤੇ ਸਬਤ ਦੇ ਦਿਨ ਲੋਕਾਂ ਨੂੰ ਚੰਗਾ ਕਰਨ ਜਾ ਰਹੇ ਸਨ, ਜਿਸ ਤਰ੍ਹਾਂ ਕਿ ਅਸੀਂ ਯੀਸ਼ੂ ਦੀ ਸਲੀਬ ਦੀ ਮੌਤ ਤੋਂ ਬਾਅਦ ਦੇਖਦੇ ਹਾਂ, ਕਿਸ ਤਰ੍ਹਾਂ ਇਹਨਾਂ ਹੀ ਲੋਕਾਂ ਨੇ ਚੰਗਾਈ ਨੂੰ ਕੀਤਾ ਅਤੇ ਬਹੁਤ ਸਾਰੇ ਰੋਗੀਆਂ ਨੂੰ ਠੀਕ ਕੀਤਾ ਅਤੇ ਸਬਤ ਦੇ ਦਿਨ ਵੀ ਲੋਕਾਂ ਨੂੰ ਚੰਗਾ ਕੀਤਾ। ਫਿਰ ਵੀ ਯੀਸ਼ੂ ਨੇ ਕਿਹਾ ਕਿ ਉਹ ਵਿਵਸਥਾ ਨੂੰ ਪੂਰਾ ਕਰਨ ਆਇਆ ਹੈ। ਪੂਰਾ ਕਰਨ ਦਾ ਅਰਥ ਹੈ ਇਸ ਨੂੰ ਪੂਰੀ ਤਰ੍ਹਾਂ ਨਾਲ ਮੰਨਣਾ। ਯੀਸ਼ੂ ਨੇ ਵਾਸਤਵ ਵਿਵਸਥਾ ਅਤੇ ਭਵਿੱਖਵਕਤਾਵਾਂ, ਪੁਰਾਣੇ ਨੇਮ ਨੂੰ ਅੰਤਿਮ ਬਿੰਦੂ ਤੱਕ ਪਾਲਨ ਕੀਤਾ। ਉਸ ਦੇ ਜਨਮ, ਸੇਵਕਾਈ, ਕਰੂਸ ਉੱਤੇ ਚੜ੍ਹਨ ਅਤੇ ਜੀ ਉੱਠਣ ਦੇ ਸੰਬੰਧਿਤ ਸਾਰੀਆਂ ਭਵਿੱਖਬਾਣੀਆਂ ਨੂੰ ਉਸਨੇ ਪੂਰਾ ਕੀਤਾ।
ਬਿੰਦੂ ਸੰਸਕ੍ਰਿਤੀ ਸੰਦਰਭ ਵਿੱਚ ਸਭ ਤੋਂ ਛੋਟਾ ਹਿਬਰੂ ਅਕਸ਼ਰ ਸੀ, ਇਬਰਾਨੀ ਅਕਸ਼ਰ ਸੀ। ਇਹ ਉਹਨਾਂ ਛੋਟੀਆਂ ਰੇਖਾਵਾਂ ਨੂੰ ਸੰਦਰਭਿਤ ਕਰਦਾ ਹੈ ਜੋ ਹਿਬਰੂ ਅਕਸ਼ਰਾਂ ਦੇ ਵਿੱਚ ਅੰਤਰ ਕਰਦੀ ਹੈ। ਇਹ ਸ਼ਬਦ ਰੂਪਕ ਵਿੱਚ ਸਭ ਤੋਂ ਛੋਟਾ ਵਿਵਰਨਾਂ ਨੂੰ ਦਰਸਾਉਣ ਦੇ ਲਈ ਉਪਯੋਗ ਕੀਤਾ ਜਾਂਦਾ ਸੀ। ਤਦ ਯੀਸ਼ੂ ਨੇ ਕਿਹਾ, ਇਸ ਲਈ ਜੋ ਕੋਈ ਇਹਨਾਂ ਸਭ ਤੋਂ ਛੋਟੇ ਆਗਿਆਵਾਂ ਵਿੱਚੋਂ ਇੱਕ ਨੂੰ ਵੀ ਘੱਟ ਕਰਦਾ ਹੈ ਜਾਂ ਨਹੀਂ ਮੰਨਦਾ ਹੈ ਅਤੇ ਦੂਸਰਿਆਂ ਨੂੰ ਅਜਿਹਾ ਕਰਨਾ ਸਿਖਾਉਂਦਾ ਹੈ, ਉਹ ਸਵਰਗ ਦੇ ਰਾਜ ਵਿੱਚ ਸਭ ਤੋਂ ਛੋਟਾ ਕਹਿਲਾਏਗਾ। ਕਿਉਂਕਿ ਮੈਂ ਤੁਹਾਨੂੰ ਕਹਿੰਦਾ ਹਾਂ, ਯਦਿ ਤੁਹਾਡੀ ਧਾਰਮਿਕਤਾ ਸ਼ਾਸਤਰੀਆਂ ਤੇ ਫਰੀਸੀਆਂ ਤੋਂ ਵਧੇਰੇ ਨਹੀਂ ਹੋਵੇਗੀ, ਤਾਂ ਤੁਸੀਂ ਕਦੀ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਨਹੀਂ ਕਰੋਗੇ। ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 5 ਆਇਤ 19 ਅਤੇ 20 ਵਿੱਚ। ਇਸ ਸੰਦਰਭ ਵਿੱਚ ਧਾਰਮਿਕਤਾ ਸਹੀ ਕੰਮਾਂ ਨੂੰ ਸੰਦਰਭਿਤ ਕਰਦੀ ਹੈ। ਮੱਤੀ ਅਧਿਆਇ 5 ਆਇਤ 6। ਯੀਸ਼ੂ ਦੇ ਸੁਣਨ ਵਾਲਿਆਂ ਦੀ ਧਾਰਮਿਕਤਾ ਦੀ ਧਾਰਨਾ ਉਹਨਾਂ ਦੇ ਧਾਰਮਿਕ ਸਿੱਖਿਅਕਾਂ ਤੋਂ ਆਈ ਸੀ। ਸ਼ਾਸਤਰੀ ਅਤੇ ਫਰੀਸੀ ਪਵਿੱਤਰ ਅਤੇ ਸਦਾਚਾਰੀ ਦਿਖਦੇ ਸਨ, ਜੋ ਇੱਕ ਸਧਾਰਨ ਵਿਅਕਤੀ ਦੀ ਸ਼ਮਤਾ ਤੋਂ ਉੱਪਰ ਸਨ। ਇਸ ਲਈ ਯੀਸ਼ੂ ਦੇ ਸੁਣਨ ਵਾਲਿਆਂ ਨੇ ਸੋਚਿਆ ਹੋਵੇਗਾ, ਯਦਿ ਇਹ ਲੋਕ ਧਾਰਮਿਕ ਨਹੀਂ ਹਨ, ਤਾਂ ਸਾਡੇ ਕੋਲ ਕੀ ਆਸ ਹੈ? ਯੀਸ਼ੂ ਨੇ ਸਪਸ਼ਟ ਕੀਤਾ ਕਿ ਉਹਨਾਂ ਲੋਕਾਂ ਦੇ ਕੋਲ ਬਾਹਰੀ ਧਾਰਮਿਕਤਾ ਸੀ, ਲੇਕਿਨ ਉਹਨਾਂ ਦੇ ਦਿਲਾਂ ਵਿੱਚ ਧਰਮ ਨਹੀਂ ਸੀ। ਉਹ ਸ਼ਾਸਤਰੀ ਕਾਨੂੰਨ, ਨਿਯਮ ਅਤੇ ਵਿਧੀਆਂ ਦਾ ਪਾਲਣ ਕਰਦੇ ਸਨ ਅਤੇ ਸਿਧਾਂਤਾਂ ਦੇ ਬਜਾਏ ਵਿਵਰਣਾਂ ਅਤੇ ਅੰਦਰੂਨੀ ਉਦੇਸ਼ਾਂ ਅਤੇ ਭਾਵਨਾਵਾਂ ਦੇ ਬਜਾਏ ਬਾਹਰੀ ਕਿਰਿਆਵਾਂ ਉੱਤੇ ਵਧੇਰੇ ਧਿਆਨ ਦਿੰਦੇ ਸਨ। ਯੀਸ਼ੂ ਨੇ ਬਾਅਦ ਵਿੱਚ ਕਿਹਾ, ਧਾਰਮਿਕ ਕਾਨੂੰਨ ਦੇ ਸਿੱਖਿਅਕ, ਸ਼ਾਸਤਰੀ ਅਤੇ ਤੁਸੀਂ ਫਰੀਸੀ, ਤੁਹਾਡੇ ਉੱਤੇ ਹਾਏ, ਪਖੰਡੀ, ਤੁਸੀਂ ਪਖੰਡੀ ਹੋ, ਕਿਉਂਕਿ ਤੁਸੀਂ ਆਪਣੀ ਆਮਦਨੀ ਦਾ ਸਭ ਤੋਂ ਛੋਟਾ ਹਿੱਸਾ ਵੀ ਦਸ਼ਮਾਂਸ਼ ਵਿੱਚ ਦਿੰਦੇ ਹੋ, ਲੇਕਿਨ ਵਿਵਸਥਾ ਦੀ ਮਹੱਤਵਪੂਰਨ ਗੱਲਾਂ, ਨਿਆਂ, ਦਇਆ ਅਤੇ ਵਿਸ਼ਵਾਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ। ਤੁਸੀਂ ਕੱਪ ਅਤੇ ਬਰਤਨ ਦੇ ਬਾਹਰੀ ਹਿੱਸੇ ਨੂੰ ਤਾਂ ਸਾਫ਼ ਕਰਦੇ ਹੋ, ਲੇਕਿਨ ਅੰਦਰ ਤੁਸੀਂ ਲਾਲਚ ਅਤੇ ਆਤਮ ਸੁਖ ਦੀ ਗੰਦਗੀ ਨਾਲ ਭਰੇ ਹੋ। ਤੁਸੀਂ ਸਫੇਦ ਚੂਨੇ ਨਾਲ ਪੁੱਤੀਆਂ ਹੋਈਆਂ ਕਬਰਾਂ ਦੀ ਤਰ੍ਹਾਂ ਹੋ। ਬਾਹਰੋਂ ਸੁੰਦਰ, ਲੇਕਿਨ ਅੰਦਰ ਮੁਰਦਿਆਂ ਦੀਆਂ ਹੱਡੀਆਂ ਅਤੇ ਹਰ ਤਰ੍ਹਾਂ ਦੀ ਅਸ਼ੁੱਧਤਾ ਨਾਲ ਭਰੇ ਹੋਏ ਹੋ। ਤੁਸੀਂ ਬਾਹਰ ਤੋਂ ਸਿੱਧੇ ਦਿਖਣ ਦੀ ਕੋਸ਼ਿਸ਼ ਕਰਦੇ ਹੋ, ਲੇਕਿਨ ਤੁਹਾਡੇ ਦਿਲ ਪਖੰਡ ਅਤੇ ਅਧਰਮ ਨਾਲ ਭਰੇ ਹੋਏ ਹਨ। ਜਿਸ ਤਰ੍ਹਾਂ ਮੱਤੀ ਅਧਿਆਇ 23 ਆਇਤ 23 ਅਤੇ 28 ਵਿੱਚ ਅਸੀਂ ਪੜ੍ਹਦੇ ਹਾਂ। ਸ਼ਾਸਤਰੀਆਂ ਅਤੇ ਫਰੀਸੀਆਂ ਨੇ ਨਿਯਮ ਅਤੇ ਵਿਧੀਆਂ ਨੂੰ ਸਥਾਪਿਤ ਕੀਤਾ ਸੀ, ਲੇਕਿਨ ਉਹਨਾਂ ਨੇ ਵਿਵਸਥਾ ਦੇ ਮੁੱਖ ਉਦੇਸ਼ ਨੂੰ ਸਮਝਿਆ ਹੀ ਨਹੀਂ। ਯੀਸ਼ੂ ਨੇ ਪਰਮੇਸ਼ਰ ਦੀ ਵਿਵਸਥਾ ਦਾ ਸਾਰਾਂਸ਼ ਇਸ ਪ੍ਰਕਾਰ ਪ੍ਰਸਤੁਤ ਕੀਤਾ, ਤੁਸੀਂ ਆਪਣੇ ਪ੍ਰਭੂ ਪਰਮੇਸ਼ਵਰ ਨਾਲ ਆਪਣੇ ਪੂਰੇ ਹਿਰਦੇ ਅਤੇ ਪੂਰੀ ਜਾਨ ਅਤੇ ਪੂਰੇ ਮਨ ਨਾਲ ਪ੍ਰੇਮ ਕਰੋ। ਇਹ ਪਹਿਲੀ ਅਤੇ ਸਭ ਤੋਂ ਵੱਡੀ ਆਗਿਆ ਹੈ। ਵਿਵਸਥਾ ਵਿਵਰਣ ਅਧਿਆਇ 6 ਆਇਤ 5 ਵਿੱਚ ਅਸੀਂ ਪੜ੍ਹ ਸਕਦੇ ਹਾਂ। ਦੂਸਰੀ ਵੀ ਉਨੀ ਹੀ ਮਹੱਤਵਪੂਰਨ ਹੈ, ਆਪਣੇ ਗਵਾਂਢੀ ਨਾਲ ਅਜਿਹਾ ਹੀ ਪ੍ਰੇਮ ਕਰੋ ਜਿਸ ਤਰ੍ਹਾਂ ਤੁਸੀਂ ਆਪਣੇ ਨਾਲ ਚਾਹੁੰਦੇ ਹੋ ਕਿ ਕੋਈ ਤੁਹਾਡੇ ਨਾਲ ਕਰੇ। ਲੈ ਵਿਵਸਥਾ ਅਧਿਆਇ 19 ਆਇਤ 18।
ਸਾਰੇ ਅਨਿਆ ਆਗਿਆਵਾਂ ਅਤੇ ਭਵਿੱਖਵਕਤਾਵਾਂ ਦੀਆਂ ਸਾਰੀਆਂ ਸਿੱਖਿਆਵਾਂ ਇਹਨਾਂ ਦੋ ਆਗਿਆਵਾਂ ਉੱਤੇ ਆਧਾਰਿਤ ਹਨ। ਮੱਤੀ ਅਧਿਆਇ 22, ਆਇਤ 37 ਅਤੇ 40। ਯੀਸ਼ੂ ਆਪਣੇ ਵਚਨ ਦੇ ਅਗਲੇ ਭਾਗ ਵਿੱਚ ਪਰਮੇਸ਼ਰ ਦੇ ਰਾਜ ਦੀ ਸੱਚੀ ਧਾਰਮਿਕਤਾ ਪ੍ਰਸਤੁਤ ਕਰਨ ਜਾ ਰਿਹਾ ਸੀ। ਇਹ ਧਾਰਮਿਕਤਾ ਉਹਨਾਂ ਲੋਕਾਂ ਦੇ ਸਹੀ ਉਦੇਸ਼, ਭਾਵਨਾਵਾਂ ਅਤੇ ਕੰਮ ਹਨ ਜੋ ਪਰਮੇਸ਼ਰ ਦੇ ਰਾਜ ਦੇ ਸਦੱਸਿਆ ਹਨ। ਆਪਣੇ ਵਚਨ ਦੇ ਅਗਲੇ ਭਾਗ ਵਿੱਚ ਯੀਸ਼ੂ ਨੇ ਕੁਝ ਸਭ ਤੋਂ ਅਜੀਬ ਅਤੇ ਗਲਤ ਸਮਝੀ ਜਾਣ ਵਾਲੀਆਂ ਗੱਲਾਂ ਕਹੀਆਂ। ਯਦਿ ਤੁਸੀਂ ਕਿਸੇ ਨੂੰ ਮੂਰਖ ਕਹਿੰਦੇ ਹੋ ਤਾਂ ਨਰਕ ਜਾਓਗੇ। ਆਪਣਾ ਹੱਥ ਕੱਢ ਦੇਵੋ ਅਤੇ ਆਪਣੀ ਅੱਖ ਕੱਢ ਦੇਵੋ। ਦੂਸਰਾ ਗੱਲ੍ਹ ਵੀ ਆਪਣੇ ਵਿਰੋਧੀ ਵੱਲ ਘੁਮਾ ਦੇਵੋ। ਅਗਰ ਤੁਹਾਡੇ ਕੋਲ ਕੋਈ ਮੰਗਦਾ ਹੈ ਤਾਂ ਆਪਣੀ ਚਾਦਰ ਵੀ ਉਸ ਨੂੰ ਦੇ ਦੇਵੋ। ਅਗਰ ਤੁਹਾਡੇ ਨਾਲ ਕੋਈ ਜ਼ਬਰਦਸਤੀ ਕਰਦਾ ਹੈ ਆਪਣੇ ਨਾਲ ਚੱਲਣ ਲਈ, ਤਾਂ ਇੱਕ ਮੀਲ ਉਹਦੇ ਨਾਲ ਵਧੀਕ ਚੱਲੋ। ਇਸ ਵਚਨ ਦੇ ਇਸ ਭਾਗ ਵਿੱਚ ਯੀਸ਼ੂ ਨੇ ਵਿਵਸਥਾ ਦੇ ਛੇ ਉਦਾਹਰਨਾਂ, ਹੱਤਿਆ, ਵਿਭਚਾਰ, ਤਲਾਕ, ਸਹੁੰ ਖਾਣਾ, ਗੁੱਸਾ, ਬਦਲਾ ਅਤੇ ਆਪਣੇ ਸਾਥੀ ਮਨੁੱਖਾਂ ਨਾਲ ਪ੍ਰੇਮ ਦਾ ਉਪਯੋਗ ਕਰਕੇ ਧਾਰਮਿਕ ਆਗੂਆਂ ਦੀਆਂ ਝੂਠੀ ਧਾਰਮਿਕਤਾ ਨੂੰ ਉਜਾਗਰ ਕੀਤਾ ਅਤੇ ਪਰਮੇਸ਼ਰ ਦੀ ਵਿਵਸਥਾ ਦੇ ਸਹੀ ਉਦੇਸ਼ ਜਾਂ ਭਾਵਨਾ ਨੂੰ ਪ੍ਰਸਤੁਤ ਕੀਤਾ। ਯੀਸ਼ੂ ਇਹਨਾਂ ਵਿਸ਼ਿਆਂ ਉੱਤੇ ਸਿੱਧੇ ਤੌਰ ਤੇ ਸਿੱਖਿਆ ਨਹੀਂ ਦੇ ਰਿਹਾ ਸੀ। ਉਹ ਵਿਵਸਥਾ ਦੇ ਪਿੱਛੇ ਦੀ ਭਾਵਨਾ ਨੂੰ ਉਜਾਗਰ ਕਰ ਰਿਹਾ ਸੀ ਤਾਂ ਕਿ ਫਰੀਸੀਆਂ ਅਤੇ ਸ਼ਾਸਤਰੀਆਂ ਦੀ ਗਲਤ ਵਿਆਖਿਆਵਾਂ ਨੂੰ ਸਾਹਮਣੇ ਲਿਆ ਸਕੇ। ਹਰੇਕ ਉਦਾਹਰਨ ਨੂੰ ਇਸ ਵਾਕਿਆਂਸ਼ ਦੇ ਨਾਲ ਯੀਸ਼ੂ ਦੁਆਰਾ ਪ੍ਰਸਤੁਤ ਕੀਤਾ ਗਿਆ ਸੀ। ਤੁਸੀਂ ਸੁਣਿਆ ਹੈ ਕਿ ਕਿਹਾ ਗਿਆ ਹੈ, ਪਰੰਤੂ ਮੈਂ ਤੁਹਾਨੂੰ ਕਹਿੰਦਾ ਹਾਂ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਯੀਸ਼ੂ ਨੇ ਬਾਰ-ਬਾਰ ਇਹ ਸ਼ਬਦ ਦੁਹਰਾਏ ਕਿ ਤੁਸੀਂ ਸੁਣਿਆ ਹੈ ਜਿਸ ਤਰ੍ਹਾਂ ਕਿਹਾ ਗਿਆ ਹੈ, ਪਰ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਤੁਸੀਂ ਇਸ ਤਰ੍ਹਾਂ ਕਰੋ। ਯੀਸ਼ੂ ਦਾ ਉਦੇਸ਼ ਇਹ ਦਿਖਾਉਣਾ ਸੀ ਕਿ ਧਾਰਮਿਕਤਾ ਕੇਵਲ ਬਾਹਰੀ ਪਾਲਣ ਤੱਕ ਸੀਮਤ ਨਹੀਂ ਹੈ, ਬਲਕਿ ਇਹ ਹਿਰਦੇ ਦੀ ਭਾਵਨਾ, ਸਹੀ ਉਦੇਸ਼ ਅਤੇ ਸੱਚੇ ਪ੍ਰੇਮ ਦੇ ਨਿਹਿਤ ਹੈ। ਹਰ ਮਾਮਲੇ ਵਿੱਚ ਯੀਸ਼ੂ ਨੇ ਮੂਸਾ ਦੀ ਵਿਵਸਥਾ ਦਾ ਉਦਾਹਰਨ ਦਿੱਤਾ, ਲੇਕਿਨ ਸ਼ਾਸਤਰੀ ਵਿਵਸਥਾ ਦੇਣ ਦੇ ਬਜਾਏ ਉਸ ਨੇ ਆਪਣੀ ਸਿੱਖਿਆ ਅਤੇ ਆਪਣੀ ਵਿਵਸਥਾ ਦਿੱਤੀ। ਯੀਸ਼ੂ ਨੇ ਪਰਮੇਸ਼ਵਰ ਦੇ ਵੱਲੋਂ ਬੋਲਣ ਦਾ ਅਧਿਕਾਰ ਹੋਣ ਦਾ ਦਾਅਵਾ ਕੀਤਾ, ਜਿਸ ਨੇ ਉਸ ਦੇ ਸੁਣਨ ਵਾਲਿਆਂ ਨੂੰ ਹੈਰਾਨ ਕਰ ਦਿੱਤਾ ਸੀ। ਇਸ ਦੇ ਬਾਅਦ ਯੀਸ਼ੂ ਨੇ ਹੋਰ ਵੀ ਵਧੀਕ ਚੌਂਕਾਉਣ ਵਾਲੀਆਂ ਗੱਲਾਂ ਉਹਨਾਂ ਨੂੰ ਦੱਸੀਆਂ। ਯੀਸ਼ੂ ਨੇ ਕਿਹਾ ਕਿ ਕੇਵਲ ਉਹੀ ਵਿਅਕਤੀ ਜਿਸ ਨੇ ਹੱਤਿਆ ਕੀਤੀ ਹੈ, ਪਰਮੇਸ਼ਰ ਦੀ ਵਿਵਸਥਾ ਤੋੜਨ ਦਾ ਦੋਸ਼ੀ ਨਹੀਂ ਹੈ। ਨਿਰਗਮਨ ਅਧਿਆਇ 20 ਆਇਤ 13 ਵਿੱਚ ਜਿਸ ਤਰ੍ਹਾਂ ਲਿਖਿਆ ਹੈ, ਬਲਕਿ ਉਹ ਵਿਅਕਤੀ ਵੀ ਜੋ ਆਪਣੇ ਭਰਾ ਉੱਤੇ ਕ੍ਰੋਧਿਤ ਹੁੰਦਾ ਹੈ, ਉਹ ਵੀ ਦੋਸ਼ੀ ਹੈ ਅਤੇ ਨਿਆਂ ਦੇ ਯੋਗ ਹੈ। ਯੀਸ਼ੂ ਨੇ ਕਿਹਾ ਹੈ, ਅਸੀਂ ਦੇਖ ਸਕਦੇ ਹਾਂ ਮੱਤੀ ਅਧਿਆਇ 5 ਆਇਤ 21 ਅਤੇ 22 ਵਿੱਚ। ਯੀਸ਼ੂ ਨੇ ਇਹ ਵੀ ਕਿਹਾ ਕਿ ਕੇਵਲ ਉਹੀ ਵਿਅਕਤੀ ਜਿਸ ਨੇ ਵਿਭਚਾਰ ਕੀਤਾ ਹੈ, ਪਰਮੇਸ਼ਵਰ ਦੀ ਵਿਵਸਥਾ ਤੋੜਨ ਦਾ ਦੋਸ਼ੀ ਨਹੀਂ ਹੈ। ਨਿਰਗਮਨ ਅਧਿਆਇ 20 ਆਇਤ 14 ਵਿੱਚ ਜਿਸ ਤਰ੍ਹਾਂ ਹੁਕਮ ਦਿੱਤਾ ਗਿਆ ਸੀ।
ਬਲਕਿ ਉਹ ਵਿਅਕਤੀ ਵੀ ਜੋ ਆਪਣੇ ਦਿਲ ਦੇ ਵਿੱਚ ਹੀ ਕਿਸੇ ਇਸਤਰੀ ਨੂੰ ਵਾਸਨਾਤਮਕ ਦ੍ਰਿਸ਼ਟੀ ਨਾਲ ਦੇਖਦਾ ਹੈ, ਉਸਨੇ ਆਪਣੇ ਹਿਰਦੇ ਦੇ ਵਿੱਚ ਹੀ ਵਿਭਚਾਰ ਕਰ ਲਿਆ ਹੈ, ਜਿਸ ਤਰ੍ਹਾਂ ਯੀਸ਼ੂ ਨੇ ਮੱਤੀ ਅਧਿਆਇ 5 ਆਇਤ 27 ਅਤੇ 28 ਵਿੱਚ ਕਿਹਾ। ਇਸ ਪ੍ਰਕਾਰ ਯੀਸ਼ੂ ਨੇ ਨਾ ਕੇਵਲ ਬਾਹਰੀ ਕੰਮਾਂ ਉੱਤੇ ਧਿਆਨ ਕੇਂਦਰਿਤ ਕੀਤਾ, ਬਲਕਿ ਹਿਰਦੇ ਦੀ ਅੰਦਰੂਨੀ ਵਿਵਸਥਾ ਅਤੇ ਉਦੇਸ਼ਾਂ ਨੂੰ ਵੀ ਪਰਮੇਸ਼ਰ ਦੀ ਵਿਵਸਥਾ ਦੇ ਦਾਇਰੇ ਵਿੱਚ ਲਿਆਂਦਾ। ਯੀਸ਼ੂ ਦੇ ਅਨੁਸਾਰ ਕੇਵਲ ਹੱਤਿਆ ਨਾ ਕਰਨਾ ਜਾਂ ਵਿਭਚਾਰ ਨਾ ਕਰਨਾ ਹੀ ਪਰਯਾਪਤ ਨਹੀਂ ਹੈ। ਪਰਮੇਸ਼ਵਰ ਦਾ ਮਾਨਕ ਇਹ ਹੈ ਕਿ ਹੱਤਿਆ ਜਾਂ ਵਿਭਚਾਰ ਕਰਨ ਦੀ ਇੱਛਾ ਵੀ ਨਹੀਂ ਹੋਣੀ ਚਾਹੀਦੀ। ਇਹ ਕੇਵਲ ਬਾਹਰੀ ਕੰਮ ਨਹੀਂ ਹੈ, ਬਲਕਿ ਅੰਦਰੂਨੀ ਮਨੋਭਾਵ ਦਾ ਵੀ ਪ੍ਰਸ਼ਨ ਹੈ। ਪਰਮੇਸ਼ਵਰ ਦੀ ਦ੍ਰਿਸ਼ਟੀ ਵਿੱਚ ਉਦੇਸ਼ਾਂ ਅਤੇ ਇੱਛਾਵਾਂ ਦਾ ਵੀ ਮਹੱਤਵ ਹੈ। ਅੰਦਰੂਨੀ ਅਤੇ ਬਾਹਰੀ ਪਵਿੱਤਰਤਾ ਦੋਨੋਂ ਮਨੁੱਖ ਦੇ ਵਿੱਚ ਹੋਣੀਆਂ ਚਾਹੀਦੀਆਂ ਹਨ। ਮਨੁੱਖ ਨੂੰ ਨਾ ਕੇਵਲ ਉਹਨਾਂ ਦੇ ਕੰਮਾਂ ਦੇ ਲਈ, ਬਲਕਿ ਉਹਨਾਂ ਦੀ ਇੱਛਾਵਾਂ ਦੇ ਲਈ ਵੀ ਨਿਆਂ ਉਹਨਾਂ ਦਾ ਕੀਤਾ ਜਾਵੇਗਾ, ਭਲੇ ਹੀ ਉਹ ਇੱਛਾਵਾਂ ਕਦੀ ਪੂਰੀਆਂ ਨਾ ਹੋਈਆਂ ਹੋਣ। ਆਤਮ ਸੰਯਮ ਚੰਗਾ ਹੈ, ਲੇਕਿਨ ਇੱਛਾ ਦਾ ਸਮਾਪਤ ਹੋ ਜਾਣਾ ਹੋਰ ਵੀ ਬਿਹਤਰ ਹੈ। ਇਹੀ ਉଦ୍ਧਾਰ ਦਾ ਉਦੇਸ਼ ਹੈ, ਇਹੀ ਮੁਕਤੀ ਦਾ ਉਦੇਸ਼ ਹੈ। ਪਾਪ ਨਾਲ ਭ੍ਰਸ਼ਟਾਚਾਰ ਅਤੇ ਨੁਕਸਾਨ ਨੂੰ ਮਨੁੱਖੀ ਸੁਭਾਅ ਦੀ ਪੂਰਨ ਬਹਾਲੀ, ਜਿਸ ਵਿੱਚ ਦੋਨੋਂ ਉਦੇਸ਼ ਅਤੇ ਕੰਮ ਸ਼ਾਮਿਲ ਹਨ। ਇਸ ਸੰਸਾਰ ਵਿੱਚ ਆ ਕੇ ਯੀਸ਼ੂ ਦਾ ਕੰਮ ਇਹੀ ਸੀ, ਸਾਡੇ ਅੰਦਰ ਇੱਕ ਅੰਦਰੂਨੀ ਬਦਲਾਵ ਲਿਆਉਣਾ। ਉਹ ਮਸੀਹ ਦੇ ਸਮਾਨ ਚਰਿੱਤਰ ਵਿਕਸਿਤ ਕਰਦੇ ਹਨ ਜੋ ਪਰਮੇਸ਼ਰ ਦੀ ਇੱਛਾ ਨੂੰ ਕਰਨਾ ਚਾਹੁੰਦੇ ਹਨ ਅਤੇ ਉਸ ਦੇ ਆਤਮਾ ਦੁਆਰਾ ਅਜਿਹਾ ਕਰਨ ਨਾਲ ਮਜ਼ਬੂਤ ਹੁੰਦੇ ਹਨ। ਵਿਵਸਥਾ ਅਤੇ ਭਵਿੱਖਵਕਤਾਵਾਂ ਨੇ ਕਿਹਾ ਹੈ, ਮੈਂ ਆਪਣੇ ਲੋਕਾਂ ਨੂੰ ਇੱਕ ਹਿਰਦੇ ਦਵਾਂਗਾ ਅਤੇ ਉਹਨਾਂ ਦੇ ਅੰਦਰ ਇੱਕ ਨਵੀਂ ਆਤਮਾ ਪਾਵਾਂਗਾ। ਮੈਂ ਉਹਨਾਂ ਦੇ ਪੱਥਰ ਦੇ ਹਿਰਦੇ ਨੂੰ ਕੱਢ ਕੇ ਉਹਨਾਂ ਨੂੰ ਮਾਸ ਦਾ ਦਿਲ, ਕੋਮਲ ਦਿਲ ਦਵਾਂਗਾ, ਤਾਂ ਕਿ ਉਹ ਮੇਰੀ ਵਿਧੀਆਂ ਅਤੇ ਨਿਯਮਾਂ ਦਾ ਪਾਲਨ ਕਰਨ, ਜਿਸ ਤਰ੍ਹਾਂ ਯਹਿਜਕੇਲ ਅਧਿਆਇ 11 ਆਇਤ 19 ਅਤੇ 20 ਵਿੱਚ ਅਸੀਂ ਦੇਖਦੇ ਹਾਂ। ਮੈਂ ਆਪਣੀ ਵਿਵਸਥਾ ਉਹਨਾਂ ਦੇ ਮਨ ਵਿੱਚ ਪਾਵਾਂਗਾ ਤੇ ਉਹਨਾਂ ਦੇ ਹਿਰਦੇ ਉੱਤੇ ਲਿਖਾਂਗਾ। ਮੈਂ ਉਹਨਾਂ ਦਾ ਪਰਮੇਸ਼ਵਰ ਬਣਾਂਗਾ ਅਤੇ ਉਹ ਮੇਰੇ ਲੋਕ ਹੋਣਗੇ। ਯਿਰਮੀਯਾਹ ਅਧਿਆਇ 31 ਆਇਤ 33 ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਯਿਰਮੀਯਾਹ ਨੇ ਲਿਖਿਆ ਹੈ। ਵਿਵਸਥਾ ਅਤੇ ਭਵਿੱਖਵਕਤਾਵਾਂ ਨੇ ਕਿਹਾ ਹੈ, ਹੇ ਲੋਕੋ, ਯਹੋਵਾ ਨੇ ਪਹਿਲੇ ਹੀ ਤੁਹਾਨੂੰ ਦੱਸਿਆ ਹੈ ਕਿ ਕੀ ਚੰਗਾ ਹੈ ਅਤੇ ਉਹ ਤੁਹਾਥੋਂ ਕੀ ਚਾਹੁੰਦਾ ਹੈ। ਨਿਆਂ ਕਰਨਾ, ਦਇਆ ਨੂੰ ਪ੍ਰੇਮ ਕਰਨਾ ਅਤੇ ਪਰਮੇਸ਼ਵਰ ਦੇ ਨਾਲ ਨਮਰਤਾ ਨਾਲ ਚੱਲਣਾ। ਮੀਕਾ ਅਧਿਆਇ 6 ਆਇਤ 8। ਧਿਆਨ ਦੇਵੋ ਕਿ ਉਹ ਅੰਦਰੂਨੀ ਗੁਣ ਹੈ ਜੋ ਬਾਹਰੀ ਕੰਮਾਂ ਦੇ ਮਾਧਿਅਮ ਨਾਲ ਪ੍ਰਗਟ ਹੁੰਦੇ ਹਨ। ਮਸੀਹ ਜਿਹੇ ਚਰਿੱਤਰ ਉੱਤੇ ਇਹ ਸੰਦੇਸ਼ ਬਹੁਤ ਮੁਸ਼ਕਲ ਲੱਗ ਸਕਦੇ ਹਨ। ਜੋ ਲੋਕ ਵਾਸਤਵ ਵਿੱਚ ਯੀਸ਼ੂ ਦਾ ਅਨੁਸਰਨ ਕਰਨਾ ਚਾਹੁੰਦੇ ਹਨ, ਉਸ ਦੇ ਪਿੱਛੇ ਚੱਲਣਾ ਚਾਹੁੰਦੇ ਹਨ ਅਤੇ ਉਸ ਤਰੀਕੇ ਨਾਲ ਜੀਣਾ ਚਾਹੁੰਦੇ ਹਨ ਜੋ ਪਰਮੇਸ਼ਵਰ ਨੂੰ ਪਸੰਦ ਕਰਦਾ ਹੈ, ਉਹ ਇਹਨਾਂ ਸੰਦੇਸ਼ਾਂ ਤੋਂ ਦੋਸ਼ੀ ਮਹਿਸੂਸ ਕਰ ਸਕਦੇ ਹਨ ਕਿਉਂਕਿ ਉਹ ਕਮਜ਼ੋਰ ਪੈ ਜਾਂਦੇ ਹਨ। ਲੇਕਿਨ ਇਸ ਸੰਦੇਸ਼ ਨੂੰ ਸਮਾਪਤ ਕਰਦੇ ਸਮੇਂ ਇਹਨਾਂ ਗੱਲਾਂ ਉੱਤੇ ਵਿਚਾਰ ਕਰੋ।
ਜਿਸ ਨੇ ਪਹਾੜੀ ਉਪਦੇਸ਼ ਦਿੱਤਾ, ਉਹ ਤੁਹਾਨੂੰ ਤੁਹਾਡੇ ਨਾਲੋਂ ਬਿਹਤਰ ਜਾਣਦਾ ਹੈ। ਉਹ ਜਾਣਦਾ ਹੈ ਕਿ ਤੁਸੀਂ ਕਿੰਨੇ ਬੁਰੇ ਹੋ ਸਕਦੇ ਹੋ। ਮਨੁੱਖ ਦਾ ਦਿਲ ਸਭ ਤੋਂ ਵਧੀਕ ਛਲਪੂਰਨ ਅਤੇ ਬਹੁਤ ਜ਼ਿਆਦਾ ਦੁਸ਼ਟ ਹੈ। ਵਾਸਤਵ ਵਿੱਚ ਕੌਣ ਜਾਣ ਸਕਦਾ ਹੈ ਕਿ ਇਹ ਕਿੰਨਾ ਬੁਰਾ ਹੈ? ਲੇਕਿਨ ਮੈਂ ਜਾਣਦਾ ਹਾਂ। ਮੈਂ ਯਹੋਵਾ ਸਾਰੇ ਹਿਰਦਿਆਂ ਦੀ ਖੋਜ ਕਰਦਾ ਹਾਂ ਅਤੇ ਗੁਪਤ ਉਦੇਸ਼ਾਂ ਦੀ ਪ੍ਰੀਖਿਆ ਕਰਦਾ ਹਾਂ, ਜਿਸ ਤਰ੍ਹਾਂ ਯਿਰਮਿਯਾਹ ਅਧਿਆਇ 17 ਆਇਤ 9 ਅਤੇ 10 ਵਿੱਚ ਅਸੀਂ ਪੜ੍ਹਦੇ ਹਾਂ। ਫਿਰ ਵੀ ਯੀਸ਼ੂ ਦੇਹਧਾਰੀ ਪਰਮੇਸ਼ਵਰ ਨੇ ਸਾਡੇ ਨਾਲ ਇੰਨਾ ਪ੍ਰੇਮ ਕੀਤਾ ਅਤੇ ਕਰਦਾ ਹੈ ਕਿ ਉਸ ਨੇ ਆਪ ਨੂੰ ਨਮਰ ਕੀਤਾ ਅਤੇ ਇਸ ਸੰਸਾਰ ਵਿੱਚ ਆਇਆ ਤਾਂ ਕਿ ਸਾਡੇ ਲਈ ਆਪਣਾ ਜੀਵਨ ਬਲੀਦਾਨ ਕਰ ਸਕੇ। ਉਸ ਨੇ ਇਹ ਮਾਰਗ ਖੋਲ੍ਹਿਆ ਜਿਸ ਤੋਂ ਅਸੀਂ ਉਸ ਦੇ ਨਾਲ ਪੁਨਰ ਸਥਾਪਿਤ ਹੋ ਸਕੀਏ, ਫਿਰ ਤੋਂ ਬਹਾਲ ਹੋ ਸਕੀਏ, ਫਿਰ ਉਸ ਰੂਪ ਵਿੱਚ ਪਰਿਵਰਤਿਤ ਬਦਲ ਸਕੀਏ ਜਿਸ ਦੇ ਲਈ ਸਾਨੂੰ ਬਣਾਇਆ ਗਿਆ ਸੀ, ਪਰਮੇਸ਼ਵਰ ਪਿਤਾ ਨੂੰ ਪੂਰਨ ਰੂਪ ਨਾਲ ਪ੍ਰਸੰਨ ਕਰਨ ਵਾਲਾ ਪੁੱਤਰ ਜਾਂ ਪੁੱਤਰੀ। ਯੀਸ਼ੂ ਜਾਣਦਾ ਸੀ ਕਿ ਉਸ ਦੇ ਸੁਣਨ ਵਾਲਿਆਂ ਵਿੱਚੋਂ ਕੋਈ ਵੀ ਉਸ ਮਾਨਕ ਨੂੰ ਪੂਰਾ ਕਰਨ ਵਿੱਚ ਸਕਸ਼ਮ ਨਹੀਂ ਸੀ ਜਿਸ ਨੂੰ ਉਹ ਸਥਾਪਿਤ ਕਰ ਰਿਹਾ ਸੀ। ਵਾਸਤਵ ਵਿੱਚ ਉਸ ਉਦੇਸ਼ ਦੇ ਅੱਗੇ ਦੇ ਭਾਗ ਵਿੱਚ ਯੀਸ਼ੂ ਨੇ ਸਿਖਾਇਆ ਕਿ ਆਪਣੇ ਪਿਤਾ ਪਰਮੇਸ਼ਵਰ ਨੂੰ ਕਿਸ ਤਰ੍ਹਾਂ ਉਸ ਤੋਂ ਪ੍ਰਾਰਥਨਾ ਕਰੀਏ। ਉਸ ਪ੍ਰਾਰਥਨਾ ਦਾ ਇੱਕ ਹਿੱਸਾ ਇਹ ਸੀ ਕਿ ਉਹ ਪਰਮੇਸ਼ਵਰ ਨਾਲ ਆਪਣੇ ਪਾਪਾਂ ਨੂੰ ਮਾਫ ਕਰਵਾਉਣ ਅਤੇ ਪ੍ਰੀਖਿਆ ਤੋਂ ਬਚਣ ਲਈ ਮਦਦ ਮੰਗਣ ਅਤੇ ਸਾਡੇ ਅਪਰਾਧ ਸ਼ਮਾ ਕਰ, ਜਿਸ ਤਰ੍ਹਾਂ ਅਸੀਂ ਵੀ ਆਪਣੇ ਅਪਰਾਧੀਆਂ ਨੂੰ ਸ਼ਮਾ ਕੀਤਾ ਹੈ, ਅਤੇ ਸਾਨੂੰ ਪ੍ਰੀਖਿਆ ਵਿੱਚ ਨਾ ਪਾ ਅਤੇ ਬੁਰਾਈ ਤੋਂ ਬਚਾ, ਜਿਸ ਤਰ੍ਹਾਂ ਮੱਤੀ ਅਧਿਆਇ 6 ਆਇਤ 11, ਆਇਤ 12 ਅਤੇ 13 ਵਿੱਚ ਅਸੀਂ ਦੇਖਦੇ ਹਾਂ। ਅਤੇ ਭਲੇ ਹੀ ਯੀਸ਼ੂ ਜਾਣਦਾ ਸੀ ਕਿ ਉਹ ਹਾਲੇ ਤੱਕ ਪੂਰਨ ਰੂਪ ਨਾਲ ਮਸੀਹ ਸਮਾਨ ਨਹੀਂ ਹੋਏ, ਉਸਨੇ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਸਵਰਗ ਵਿੱਚ ਉਹਨਾਂ ਦੇ ਪਿਤਾ ਉਹਨਾਂ ਦੀ ਦੇਖਭਾਲ ਕਰੇਗਾ, ਜਿਸ ਤਰ੍ਹਾਂ ਉਹ ਉਸ ਨੂੰ, ਉਸ ਦੇ ਰਾਜ ਨੂੰ ਖੋਜਦੇ ਹਨ। ਸਾਡਾ ਪਿਤਾ ਇਸ ਪ੍ਰਿਥਵੀ ਦੇ ਸਭ ਤੋਂ ਚੰਗੇ ਪਿਤਾ ਤੋਂ ਵੀ ਉੱਤਮ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ 7 ਆਇਤ 9 ਅਤੇ 11, ਮੱਤੀ ਅਧਿਆਇ 6 ਆਇਤ 25 ਅਤੇ 34। ਯਦਿ ਤੁਸੀਂ ਆਪਣੇ ਕਮੀਆਂ ਦੇ ਕਾਰਨ ਦੋਸ਼ੀ ਮਹਿਸੂਸ ਕਰਦੇ ਹੋ, ਤਾਂ ਯਾਦ ਰੱਖੋ ਕਿ ਇਹ ਉਪਦੇਸ਼ ਮਸੀਹ ਦੇ ਸਮਾਨ ਬਣਨ ਦਾ ਆਹਵਾਨ ਹੈ, ਕਿਸੇ ਅਜਿਹੇ ਵਿਅਕਤੀ ਦੇ ਨਾਲ ਜੋ ਤੁਹਾਨੂੰ ਜਾਣਦਾ ਹੈ, ਤੁਹਾਨੂੰ ਪ੍ਰੇਮ ਕਰਦਾ ਹੈ ਅਤੇ ਜੋ ਤੁਹਾਡੇ ਅੰਦਰ ਅਤੇ ਤੁਹਾਡੇ ਨਾਲ ਕੰਮ ਕਰਦਾ ਹੈ, ਜਿਸ ਤਰ੍ਹਾਂ ਫਿਲਿੱਪੀਓ ਅਧਿਆਇ 1 ਆਇਤ 6, ਫਿਲਿੱਪੀਓ ਅਧਿਆਇ 2 ਆਇਤ 13 ਵਿੱਚ ਅਸੀਂ ਪੜ੍ਹਦੇ ਹਾਂ। ਜਦੋਂ ਯੀਸ਼ੂ ਨੇ ਪਤਰਸ ਨੂੰ ਆਪਣੇ ਪਿੱਛੇ ਚੱਲਣ ਦੇ ਲਈ ਬੁਲਾਇਆ, ਤਾਂ ਉਸਨੇ ਕਿਹਾ, "ਮੇਰੇ ਪਿੱਛੇ ਚੱਲ ਅਤੇ ਮੈਂ ਤੈਨੂੰ ਮਨੁੱਖਾਂ ਨੂੰ ਫੜਨ ਵਾਲਾ ਬਣਾਵਾਂਗਾ, ਮਨੁੱਖਾਂ ਦਾ ਮਛੁਆਰਾ ਬਣਾਵਾਂਗਾ।" ਦੂਸਰੇ ਸ਼ਬਦਾਂ ਵਿੱਚ, ਮੇਰੀ ਤਰ੍ਹਾਂ ਬਣਨ ਦਾ ਪ੍ਰਯਾਸ ਕਰ ਅਤੇ ਮੈਂ ਤੈਨੂੰ ਉਹ ਬਣਾਵਾਂਗਾ ਜੋ ਮੈਂ ਚਾਹੁੰਦਾ ਹਾਂ। ਲੂਕਾ ਅਧਿਆਇ 5 ਆਇਤ 10 ਵਿੱਚ ਅਸੀਂ ਪੜ੍ਹਦੇ ਹਾਂ। ਪਹਾੜੀ ਉਪਦੇਸ਼ ਦੇ ਧੰਨ ਵਚਨ ਸਭ ਕੁਝ ਜਾਂ ਕੁਝ ਵੀ ਨਹੀਂ ਦੀ ਸੂਚੀ ਨਹੀਂ ਹੈ।
ਉੱਥੋਂ ਹੀ ਸ਼ੁਰੂ ਕਰੋ ਜਿੱਥੋਂ ਤੁਸੀਂ ਹੋ। ਇਹਨਾਂ ਗੁਣਾਂ ਦਾ ਅਭਿਆਸ ਕਰੋ। ਜਦੋਂ ਕੋਈ ਤੁਹਾਨੂੰ ਕ੍ਰੋਧਿਤ ਕਰੇ ਤਾਂ ਆਪਣੇ ਆਪ ਨੂੰ ਰੋਕੋ, ਉਹਨਾਂ ਉੱਤੇ ਪਲਟਵਾਰ ਨਾ ਕਰੋ। ਹੋ ਸਕਦਾ ਹੈ ਕਿ ਤੁਸੀਂ ਅੰਦਰ ਤੋਂ ਉਗਰ ਅਤੇ ਹਾਲੇ ਤੱਕ ਕੋਮਲਤਾ ਵਿੱਚ ਸਿੱਧ ਨਹੀਂ ਹੋਏ ਹੋਵੋ, ਲੇਕਿਨ ਤੁਸੀਂ ਸਹੀ ਦਿਸ਼ਾ ਵਿੱਚ ਵਧ ਰਹੇ ਹੋ। ਅਤੇ ਇਹਨਾਂ ਧੰਨ ਵਚਨਾਂ ਦੇ ਲਈ ਪ੍ਰਾਰਥਨਾ ਕਰੋ। ਪਰਮੇਸ਼ਵਰ ਤੋਂ ਬੇਨਤੀ ਕਰੋ ਕਿ ਉਹ ਤੁਹਾਨੂੰ ਨਮਰ, ਕੋਮਲ ਅਤੇ ਦਇਆ ਵਿੱਚ ਵਧਣ ਵਿੱਚ ਮਦਦ ਕਰੇ, ਤੁਹਾਨੂੰ ਦਿਆਲੂ ਬਣਾਵੇ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।